ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਤੇ ਜਿੱਥੇ Blackmail ਕਰਨ ਵਾਲੇ ਇਸ ਗਿਰੋਹ ਦਾ ਪੁਲਿਸ ਨੇ ਪਰਦਾਫਾਸ਼ ਕੀਤਾ ਹੈ। ਦੱਸ ਦਈਏ ਕਿ ਵਪਾਰੀ ਨੂੰ ਵੀਡੀਓ ਬਣਾ ਕੇ ਉਸਦੇ ਕੋਲੋਂ ਲੱਖਾਂ ਰੁਪਏ ਠੱਗੇ ਜਾਣੇ ਸੀ ਤੇ ਇਸੇ ਮਾਮਲੇ ਦੇ ਵਿੱਚ ਪੁਲਿਸ ਦੇ ਅੜਿੱਕੇ ਇਹ ਪੂਰਾ ਗੈਂਗ ਚੜਿਆ। ਦੱਸਿਆ ਜਾ ਰਿਹਾ ਹੈ ਕਿ ਦੋ ਸਿਆਸੀ ਆਗੂਆਂ ਸਣੇ ਕੁੱਲ 6 ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ, ਜਿਨ੍ਹਾਂ ਦੇ ਵਿੱਚ ਤਿੰਨ ਮਹਿਲਾਵਾਂ ਸ਼ਾਮਲ ਨੇ। ਤਾਂ ਇਹ ਜਿਹੜਾ ਗੈਂਗ ਹੈ, ਇਸ ਦੇ ਵੱਲੋਂ ਇੱਕ ਵਪਾਰੀ ਨੂੰ Blackmail ਕਰਕੇ ਉਸ ਦੇ ਕੋਲੋਂ ਲੱਖਾਂ ਰੁਪਏ ਮੰਗੇ ਜਾ ਰਹੇ ਸਨ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਦੇ ਵੱਲੋਂ ਪਹਿਲਾਂ ਇੱਕ ਵੀਡੀਓ ਜਿਹੜੀ ਹੈ ਉਹ ਬਣਾਈ ਜਾਂਦੀ ਹੈ ਤੇ ਫਿਰ ਉਸ ਵੀਡੀਓ ਨੂੰ ਵਿਖਾ ਕੇ ਉਸ ਵਪਾਰੀ ਨੂੰ Blackmail ਕੀਤਾ ਜਾ ਰਿਹਾ ਸੀ ਤੇ 15 ਲੱਖ ਰੁਪਇਆ ਰਾਜ਼ੀਨਾਮੇ ਦੇ ਲਈ ਮੰਗਿਆ ਗਿਆ ਸੀ। ਬਦਨਾਮੀ ਦਾ ਡਰ ਵਿਖਾ ਕੇ ਉਸ ਵਪਾਰੀ ਦੇ ਕੋਲੋਂ 15 ਲੱਖ ਰੁਪਏ ਮੰਗੇ ਜਾਂਦੇ ਨੇ ਤੇ ਹੋਟਲ ਦੇ ਵਿੱਚ ਬੈਠ ਕੇ 8 ਲੱਖ ਰੁਪਏ ਦੇ ਵਿੱਚ ਗੱਲ ਨਿਬੜਦੀ ਹੈ। ਜਿਸ ਤੋਂ ਬਾਅਦ ਇਸ ਮਾਮਲੇ ਦੀ ਸ਼ਿਕਾਇਤ ਜਦ ਪੁਲਿਸ ਨੂੰ ਪਹੁੰਚੀ ਹੈ ਤਾਂ ਇਸ ਕੇਸ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦਿਆਂ Blackmail ਕਰਨ ਵਾਲੇ ਇਸ ਗਿਰੋਹ ਨੂੰ ਕਾਬੂ ਕੀਤਾ। ਤਾਂ ਕੁੱਲ 6 ਲੋਕਾਂ ਦੀ ਗ੍ਰਿਫਤਾਰੀ ਹੁੰਦੀ ਹੈ, ਜਿਨ੍ਹਾਂ ਦੇ ਵਿੱਚ ਤਿੰਨ ਮਹਿਲਾਵਾਂ ਸ਼ਾਮਲ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਦੋ ਸਿਆਸੀ ਆਗੂ ਵੀ ਨੇ। ਤਾਂ ਫਿਲਹਾਲ ਪੁਲਿਸ ਨੇ ਗਿਰੋਹ ਦੇ ਸਾਰੇ ਮੈਂਬਰਾਂ ਨੂੰ ਕਾਬੂ ਕਰਕੇ ਅਦਾਲਤ 'ਚ ਪੇਸ਼ ਕਰਨਾ ਹੈ ਤੇ ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਰਿਮਾਂਡ ਹਾਸਲ ਕਰਕੇ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਤਾਂ ਫਰੀਦਕੋਟ ਦੇ ਵਿੱਚ ਇੱਕ ਵਪਾਰੀ ਨੂੰ ਵੀਡੀਓ ਬਣਾ ਕੇ Blackmail ਕਰਨ ਦਾ ਇਹ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਪੁਲਿਸ ਦੇ ਵੱਲੋਂ ਗਿਰੋਹ ਦਾ ਪਰਦਾਫਾਸ਼ ਕਰਦਿਆਂ 6 ਜਿਹੜੇ ਲੋਕ ਨੇ ਕਾਬੂ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਲੋਕਾਂ ਦੀਆਂ ਗਲਤ ਵੀਡੀਓ ਬਣਾ ਕੇ ਉਹਨਾਂ ਨੂੰ ਬਦਨਾਮੀ ਦਾ ਡਰ ਵਿਖਾ ਕੇ ਉਸੇ ਵੀਡੀਓ ਦੇ ਦਮ ਤੇ Blackmail ਕੀਤਾ ਜਾਂਦਾ ਸੀ ਤੇ ਲੱਖਾਂ ਰੁਪਏ ਠੱਗੇ ਜਾਂਦੇ ਸਨ। ਤੇ ਹੈਰਾਨੀ ਦੀ ਗੱਲ ਹੈ ਕਿ ਇੱਥੇ ਦੋ ਸਿਆਸੀ ਆਗੂ ਵੀ ਦੱਸੇ ਜਾ ਰਹੇ ਨੇ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਫਰੀਦਕੋਟ ਪੁਲਿਸ ਹਮੇਸ਼ਾ ਹੀ ਮੁਸਤੈਦੀ ਨਾਲ ਕੰਮ ਕਰਦੀ ਹੈ। ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਬੜੀ ਸਟ੍ਰਿਕਟ ਡਾਇਰੈਕਸ਼ਨਸ ਨੇ ਇਸ ਮਸਲੇ ਦੇ ਵਿੱਚ। ਕੱਲ ਇੱਕ ਸਾਡੇ ਐਸਐਚਓ ਸਦਰ ਹੈਗੇ ਨੇ, ਉਹਨਾਂ ਦੇ ਧਿਆਨ ਦੇ ਵਿੱਚ ਇੱਕ ਮਸਲਾ ਆਇਆ ਸੀਗਾ ਕਿ ਗੈਂਗ ਹੈਗਾ, ਉਹ ਇੱਥੇ Blackmail ਕਰ ਰਿਹਾ ਹੈਗਾ ਜੀ ਲੋਕਾਂ ਨੂੰ ਤੇ ਇੱਕ ਬੜੇ ਸੈਂਸਿਟਿਵ ਜਿਹੇ ਮੈਟਰਸ ਦੇ ਵਿੱਚ ਬਣਾ ਕੇ, ਝੂਠੀਆਂ ਸਟੋਰੀਆਂ ਬਣਾ ਕੇ ਉਹਨਾਂ ਤੋਂ ਪੈਸੇ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਇਹਦੇ ਵਿੱਚ ਹੀ ਕੱਲ ਐਸਐਚਓ ਸਦਰ ਤੇ ਡੀਐਸਪੀ ਸਿਟੀ ਵੱਲੋਂ ਬੜੇ ਹੀ ਅੱਛੀ ਤਰ੍ਹਾਂ ਨਾਲ ਕੰਮ ਕਰਦੇ ਹੋਏ ਇੱਕ ਗਿਰੋਹ ਨੂੰ ਕਾਬੂ ਕੀਤਾ ਗਿਆ, ਜਿਹਦੇ ਵਿੱਚ 6 ਜਣੇ ਨੇ, ਤਿੰਨ ਉਹਦੇ ਵਿੱਚ ਬੰਦੇ ਨੇ ਤੇ ਤਿੰਨ ਲੇਡੀਜ਼ ਨੇ ਉਹਦੇ। ਤੇ ਉਹਨਾਂ ਦੇ ਘਰੋਂ ਮਤਲਬ 8 ਲੱਖ ਰੁਪਏ ਦੀ ਉਹਨਾਂ ਨੇ ਕਿਸੇ ਬੰਦੇ ਨੂੰ Blackmail ਕਰ ਰਹੇ ਸੀਗੇ, ਉਹਨੂੰ ਸ਼ੋਅ ਕਰ ਰਹੇ ਸੀਗੇ ਵੀ ਉਹਦੇ ਕੋਲ ਇਹਨਾਂ ਕੋਲ ਵੀਡੀਓਜ਼ ਹੈਗੀਆਂ ਨੇ ਤੇ ਉਹਨੂੰ ਬਲੈਕਮੇਲਿੰਗ ਦੇ ਕਾਫੀ ਨੈਟਵਰਕ ਚਲਾ ਰਹੇ ਸੀਗੇ। 15 ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਸੀ ਤੇ 15 ਲੱਖ ਦੀ ਡਿਮਾਂਡ ਹੋਈ ਸੀਗੀ, ਬਾਅਦ ਚੋਂ ਨੈਗੋਸੀਏਸ਼ਨ ਕਰਕੇ 8 ਲੱਖ ਰੁਪਏ ਇਹਨਾਂ ਤੋਂ ਮੰਗਿਆ ਗਿਆ ਸੀਗਾ। ਤੇ ਕੱਲ ਲੇਟ ਈਵਨਿੰਗ ਐਸਐਚਓ ਸਦਰ ਨੇ ਤੇ ਡੀਐਸਪੀ ਸਿਟੀ ਇਹਨਾਂ ਵੱਲੋਂ ਇਸ ਗਿਰੋਹ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ 6 ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ। ਇਹਨਾਂ 6 ਜਣਿਆਂ ਨੂੰ, ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਏਗਾ ਤੇ ਇਹਨਾਂ ਦਾ ਫਰਦਰ ਰਿਮਾਂਡ ਦਿੱਤਾ ਜਾਏਗਾ ਅੱਗੇ ਫਰਦਰ ਇਨਵੈਸਟੀਗੇਸ਼ਨ ਨੂੰ ਚਲਾਉਣ ਵਾਸਤੇ।
ਸਰ, ਜਿਹੜੇ ਸ਼ਿਕਾਇਤਕਰਤਾ ਵੱਲੋਂ ਜਿਹੜੀ ਇਹ ਰਕਮ ਮੰਗੀ ਗਈ, ਦਿੱਤੀ ਜਾ ਚੁੱਕੀ ਸੀ ਇਹਨਾਂ ਨੂੰ Blackmail?
ਤੇ ਮੌਕੇ ਦੇ ਉੱਤੇ ਪੈਸੇ ਦਿੱਤੇ ਜਾ ਰਹੇ ਸੀ, ਕਿਉਂਕਿ ਸ਼ਿਕਾਇਤਕਰਤਾ ਰੈਗੂਲਰਲੀ ਪੁਲਿਸ ਦੇ ਨਾਲ ਇਨ ਟੱਚ ਦੇ ਵਿੱਚ ਸੀਗਾ ਤੇ ਉਹ ਸਾਰਾ ਪੈਸਾ ਰਿਕਵਰ ਕੀਤਾ ਗਿਆ ਹੈਗਾ ਟਰੈਪ ਕਰਕੇ ਪੁਲਿਸ ਵੱਲੋਂ।
ਸਰ, ਇਹਨਾਂ ਦਾ ਕੋਈ ਪੋਲੀਟੀਕਲ ਕਨੈਕਸ਼ਨ?
ਲਿੰਕ ਵੀ ਹੈ ਬੰਦਿਆਂ
ਨਹੀਂ, ਇਦਾਂ ਦਾ ਕੋਈ ਪੋਲੀਟੀਕਲ ਕਨੈਕਸ਼ਨ ਐਜ਼ ਸੱਚ ਨਹੀਂ ਹੈ, ਬਟ ਫਰਦਰ ਕਿਉਂਕਿ ਹਜੇ ਬਿਲਕੁਲ ਹੀ ਨੇਸੈਂਟ ਸਟੇਜਸ ਆਫ ਇਨਵੈਸਟੀਗੇਸ਼ਨ ਹੈ, ਫਰਦਰ ਇਨਵੈਸਟੀਗੇਸ਼ਨ ਹੋ ਰਹੀ ਹੈ। ਅੱਜ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਇਹਨੂੰ ਅੱਗੇ ਕਾਫੀ ਇਨਵੈਸਟੀਗੇਟ ਕੀਤਾ ਜਾਏਗਾ ਤਾਂ ਕਿ ਕੋਈ ਇਦਾਂ ਦੇ ਹੋਰ ਵੀ ਕੋਈ ਕੇਸਿਸ ਨੇ ਜਿਹੜੇ ਇਦਾਂ ਦੇ ਕੋਈ ਧਿਆਨ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਵੀ ਇਹਦੇ ਵਿੱਚ ਜੋੜਿਆ ਜਾ ਸਕੇ।
Sir, ਬਲੈਕਮੇਲ।
sir, ਦੱਸਿਆ ਜਾ ਰਿਹਾ ਕਿ ਸਾਬਕਾ ਸਰਪੰਚ ਜਿਹੜੇ ਸੀ, ਦੋ ਜਿਹੜੇ ਸਾਬਕਾ ਸਰਪੰਚ ਇਸ ਮਾਮਲੇ ਵਿੱਚ ਅਰੈਸਟ ਹੋਏ।
ਉਹ that is a part of investigation, ਅਸੀਂ ਉਹਨੂੰ ਹਜੇ ਵੈਰੀਫਾਈ ਕਰ ਰਹੇ ਹਾਂ ਕੌਣ ਹੈ, ਕੀ ਹੈ, ਕੀ ਨਹੀਂ ਹੈ।
ਸਰ, ਜਿਹੜੀ ਇਹ ਬਲੈਕਮੇਲਿੰਗ ਹੋਈ, ਕੀ ਮਾਮਲਾ ਕੀ ਸੀ ਪੂਰਾ, ਥੋੜਾ ਦੱਸ ਸਕਦੇ?
ਇੱਕ ਇੱਥੇ ਹੈਗਾ ਜੀ ਰਾਧਾ ਆਪਣਾ ਕ੍ਰਿਸ਼ਨ ਧਾਮ ਟਰਸਟ ਹੈਗਾ ਜੀ, ਟਰਸਟ ਦੇ ਵਿੱਚ ਦੇ ਕੋਈ ਮੈਂਬਰ ਹੈਗੇ ਨੇ, ਉਹਨਾਂ ਨੂੰ ਇਹਨਾਂ ਵੱਲੋਂ Blackmail ਕੀਤਾ ਗਿਆ ਸੀਗਾ ਵੀ ਟਰਸਟ ਦੇ ਵਿੱਚ ਕੋਈ ਮਤਲਬ ਟਰਸਟ ਦੇ ਨਾਲ ਕੋਈ ਰਿਲੇਟਡ ਮੈਟਰ ਦੇ ਵਿੱਚ ਉਹਨਾਂ ਨੂੰ Blackmail ਕੀਤਾ ਜਾ ਰਿਹਾ ਸੀਗਾ। ਸੋ ਫਿਰ ਉਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ ਵੀ ਅਨਨੈਸੈਸਰੀ ਟਰਸਟ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਦੀ ਪਰਸਨਲੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਇਸ ਕਰਕੇ ਹੀ ਇਹ ਸਾਰਾ ਨੈਕਸਸ ਬ੍ਰੇਕ ਕੀਤਾ ਗਿਆ ਕੱਲ੍ਹ ਪੁਲਿਸ ਵੱਲੋਂ।
ਕੋਈ ਹਨੀ ਟ੍ਰੈਪ ਦਾ ਮਾਮਲਾ ਵੀ ਸਾਹਮਣੇ?
ਨਹੀਂ, ਹਨੀ ਟਰੈਪ ਦਾ ਐਜ਼ ਸੱਚ ਨਹੀਂ ਹੈਗਾ ਜੀ ਇਹਦਾ।
ਕੋਈ ਐਕਚੁਅਲ ਉਹਨਾਂ ਦੀ Video ਵੀ ਕੋਈ ਇਹਨਾਂ ਕੋਲ ਸੀਗੀ ਜਾਂ ਕਿ ਵੈਸੇ ਹੀ ਕੱਲ ਸਿਰਫ ਡਰਾ ਰਹੇ ਸੀ?
ਇਹ ਸਿਰਫ ਹਜੇ ਤੱਕ ਜਿੰਨਾ ਪਾਇਆ ਗਿਆ ਸਿਰਫ ਡਰਾ ਰਹੇ ਸੀਗੇ ਜੀ, ਤੇ ਇਸੇ ਕਰਕੇ ਉਹ ਮਦਈ ਵੀ ਸ਼ੁਰੂ ਤੋਂ ਹੀ ਚੁਕੰਨੇ ਸੀ, ਉਹਨਾਂ ਨੂੰ ਪਤਾ ਸੀਗਾ ਵੀ ਐਸਾ ਕੋਈ ਮਸਲਾ ਨਹੀਂ ਹੈ, ਉਹਨਾਂ ਨੇ ਤਾਂ ਹੀ ਪੁਲਿਸ ਨੂੰ ਕੌਨਫੀਡੈਂਸ ਦੇ ਵਿੱਚ ਲਿੱਤਾ ਸੀਗਾ ਕੱਲ੍ਹ।
ਹੁਣ ਟੋਟਲ ਕਿੰਨੀ ਗ੍ਰਿਫਤਾਰੀਆਂ ਇਸ ਵਿੱਚ ਹੋ ਚੁੱਕੀਆਂ?
6 ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਜੀ ਤੇ ਫਰਦਰ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਏਗਾ and next course of investigation ਜਾਰੀ ਹੈਗੀ ਜੋ ਵੀ ਨੈਕਸਟ।
ਸਰ, ਜਿਹੜੀਆਂ ਮਹਿਲਾਵਾਂ ਇਸ ਵਿੱਚ ਅਰੈਸਟ ਕੀਤੀਆਂ ਨੇ, ਉਹਨਾਂ ਦਾ ਕੀ ਰੋਲ ਸੀ?
ਮਹਿਲਾਵਾਂ ਵੀ ਇੱਕ ਗੈਂਗ ਦਾ ਪਾਰਟ ਸੀਗੀਆਂ ਜੀ, ਇਹਨਾਂ ਨੂੰ ਜਾਣ ਕੇ ਇਹਨਾਂ ਨੂੰ ਹਰਾਸ ਕਰਨ ਵਾਸਤੇ ਇੱਕ ਆਪਰੇਟ ਕਰ ਰਹੀਆਂ ਸੀਗੀਆਂ, ਤੰਗ ਪਰੇਸ਼ਾਨ ਕਰਨ ਵਾਸਤੇ ਅਨਨੈਸੈਸਰੀ।